ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਆ। ਤੇ ਅੱਜ ਬਾਈ ਜੀ ਸੀਜ਼ਨ ਕਰਕੇ ਥੋੜੇ ਮੰਡੀ ਡਾਊਨ ਆ ਗਈ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਤੇ ਟਰੈਕਟਰ ਬਾਈ ਜੀ ਆਏ ਹੋਏ ਨੇ ਵੈਸੇ ਵੀ। ਤੇ ਬਾਕੀ ਹੁਣ ਆਪਾਂ ਸਟਾਰਟ ਕਰਾਂਗੇ Swaraj ਸੱਤ ਸੌ ਚੁਤਾਲੀ ਤੋਂ F E ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਨੇਗੇ ਫਰੰਟ ਪਚੱਤਰ ਕੁ ਪੈਸੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਅੱਸੀ ਕੁ ਪੈਸੇ। ਕੰਡੀਸ਼ਨ ਦਾ ਪੂਰਾ ਓਕੇ ਪਿਆ, ਸਾਫ ਪਿਆ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾਗਾ ਦੋ ਹਜ਼ਾਰ ਅੱਠ ਤੇ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਗਈ। ਦੋ ਸਟਾਰ ਆ ਗਿਆ। ਟਰੈਕਟਰ ਪੂਰਾ ਓਕੇ ਪਿਆ, ਸਾਫ ਹੈਗਾ। ਤੇ ਬਾਕੀ ਤੁਹਾਨੂੰ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਸਾਦੀ ਕਟਾਈ ਵਾਲਾ ਗਾ ਤੇ ਸਪੀਕਰ ਵਗੈਰਾ ਬਾਕੀ ਲੱਗੇ ਨੇ। ਤੇ ਅੱਗੇ ਬਾਈ ਜੀ ਇੱਕ ਹੋਰ ਆ ਗਿਆ Swaraj ਸੱਤ ਸੌ ਚੁਤਾਲੀ F E। Tractor ਦੀ ਕੰਡੀਸ਼ਨ ਪੂਰੀ ਸਾਫ ਪਈ ਆ ਬਾਈ ਜੀ, ਚੈੱਕ ਕਰ ਲਓ ਕੰਡੀਸ਼ਨ। ਬਾਹਰ ਪੰਪ ਵਾਲਾ ਆ ਗਿਆ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਫਰੰਟ ਤੇ ਵੀ ਬਾਈ ਜੀ ਮਗਰਾਟ ਵਗੈਰਾ ਲੱਗੇ ਹੋਏ ਨੇ। ਫਰੰਟ ਟਾਇਰ ਹੈਗੇ ਨੇ ਬਾਈ ਜੀ ਸੱਤਰ ਕੁ ਪੈਸੇ ਤੇ ਬੈਕ ਟਾਇਰ ਹੈਗੇ ਨੇਗੇ ਅੱਧੇ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਬਾਈ ਜੀ, ਕੋਈ ਰੰਗ ਪੇਂਟ ਨਹੀਂ ਆਇਆ, ਕਿਉਂਕਿ ਆਹ ਚੀਜ਼ਾਂ ਦੱਸ ਰਹੀਆਂ ਨੇ ਵੀ ਕੋਈ ਰੰਗ ਪੇਂਟ ਨਹੀਂ ਹੈਗਾ। ਬਾਕੀ ਓਕੇ ਪਿਆ। ਤੇ ਇਹ ਵੀ ਬਾਈ ਜੀ ਸਾਦੀ ਕਟਾਈ ਚ ਆ ਗਿਆ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਤੇਰਾਂ ਮਾਡਲ ਆ ਤੇ ਤੇਰਾਂ ਹੀ ਨੰਬਰ ਹੈਗਾ, ਤੇਰਾਂ ਤੇਰਾਂ ਹੀ ਆ ਜਿਵੇਂ ਆਪਾਂ ਕਹਿ ਦਈਏ। ਤੇ ਤਿੰਨ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਂਦਾ। ਜਿਹੜੀ ਇਹ ਮੰਡੀ ਆ ਬਾਈ ਜੀ, ਇਹ ਮੰਨ ਕੇ ਚੱਲੋ ਪੈਟਰੋਲ ਪੰਪ ਦੇ ਸਾਹਮਣੇ ਵਾਲੀ ਮੰਡੀ ਦੇ ਨਾਲ ਆ ਗਈ। ਤੇ ਬਾਕੀ ਤੁਸੀਂ ਲਿੰਕਾਂ ਵਗੈਰਾ ਵੀ ਦੇਖ ਸਕਦੇ ਹੋਗੇ, ਵਧੀਆ ਪਈਆਂ ਨੇ। ਸੰਗਰੂਰ ਦਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਨੇ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ ਟਰੈਕਟਰ ਦੀ ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਪੂਰਾ ਕੋਕਾ ਪੀਸ ਪਿਆ ਜਿਵੇਂ ਆਪਾਂ ਕਹੀਏ। ਫਰੰਟ ਟਾਇਰਾਂ ਤੇ ਨਿਗਾਹ ਮਰਵਾ ਦੇ ਬਾਈ। ਫਰੰਟ ਟਾਇਰ ਹੈਗੇ ਨੇ ਬਾਈ ਜੀ ਸੱਠ ਕੁ ਪੈਸੇ ਤੇ ਬੈਕ ਟਾਇਰ ਵੀ ਹੈਗੇ ਨੇਗੇ ਸੱਠ ਪੈਂਹਠ ਪੈਸੇ। ਜੇ ਕੇ ਸੋਨਾ ਨੰਬਰ ਇੱਕ ਦੇ ਟਾਇਰ ਨੇ ਬਾਈ ਜੀ, ਚੌਦਾਂ ਦੇ ਟਾਇਰਾਂ ਚ ਹੈਗਾ। ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ ਬਾਈ ਜੀ। ਚਲੋ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਸਿੰਪਲ ਕੱਪੜੇ ਵਾਲੀ ਛਾਤਰੀ ਹੈਗੀ ਤੇ ਸੀਟ ਕਵਰਾਂ ਤੇ ਵੀ ਨਿਗਾਹ ਮਰਵਾ ਦੇ ਬਾਈ ਜੀ, ਪੂਰੇ ਵਧੀਆ ਸੀਟ ਕਵਰ ਲੱਗੇ ਹੋਏ ਨੇ। ਉਹ ਵੀ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ। ਤੇ ਜੇਕੇ ਦੇ ਟਾਇਰ ਨੇ ਬਾਈ ਜੀ, ਐਚ ਡੀ ਐਮ ਵਾਲਾ, ਹੈਵੀ ਡਿਊਟੀ, ਮਾਈਲੇਜ ਘੱਟ ਖਰਚੇ ਵਾਲਾ, ਸੋਲਾਂ ਮਾਡਲ ਆ ਤੇ ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਕੰਡੀਸ਼ਨ ਪੂਰਾ ਓਕੇ ਪਿਆ, ਪੰਜਾਬ ਨੰਬਰ ਆ, ਪੀ ਬੀ ਇਕੱਤੀ ਮਾਨਸਾ ਦਾ। ਤੇ ਅੱਗੇ ਹੈਗਾ ਬਾਈ ਜੀ ਡੀ I ਸੱਠ ਦਾ ਸਟੈਂਡਰਡ, ਤੇ ਜਿਹਨੂੰ ਆਪਾਂ ਕਹੀਏ ਬਾਈ ਜੀ ਮਿੱਟੀ ਸ਼ੋਅ ਵਾਲਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮੂਹਰੇ ਬਾਈ ਜੀ ਵੇਟ ਵਗੈਰਾ ਵੀ ਲੱਗੇ ਹੋਏ ਨੇਗੇ। ਤੇ ਦੋ ਹਜ਼ਾਰ ਚੌਦਾਂ ਮਾਡਲ ਆ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਚੌਕੜਾ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਚੌਕੜਾ ਟਾਇਰਾਂ ਦਾ ਅੱਧਾ ਪਿਆ, ਬੈਕ ਟਾਇਰ ਹੈਗੇ ਨੇ ਬਾਈ ਜੀ ਸੋਲਾਂ ਦੇ, ਸੋਲਾਂ ਦੇ ਟਾਇਰਾਂ 'ਚ ਬਾਈ ਜੀ। ਲਿੰਕਾਂ ਵਗੈਰਾ ਤੇ ਵੀ ਨਿਗਾਹ ਮਰਵਾ ਦਿਓ ਬਾਈ ਜੀ। ਸਿੰਗਲ ਡਿਸਟ੍ਰੀਬਿਊਟਰ ਆ ਗਿਆ, ਸਟੈਂਡਰਡ ਆ ਗਿਆ ਬਾਈ ਜੀ ਇਹ ਮਿੱਡੀ ਸੋਲ 'ਚ ਤੇ ਪੀਟੀਓ ਮਲਟੀ ਪੀਟੀਓ ਵਾਲਾ ਆ ਗਿਆ। ਤੇ ਚੈੱਕ ਕਰੋ ਬਾਈ ਜੀ, ਪੰਜ ਸਟਾਰ ਆ ਗਿਆ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ 'ਚ। ਤੇ ਅਗਲਾ ਤੁਹਾਨੂੰ ਦਿਖਾਉਂਦੇ ਆ ਬਾਈ ਜੀ Swaraj ਅੱਠ ਸੌ ਪਚਵੰਜਾ ਤੇ ਜਮਾ ਨਵਾਂ ਟਰੈਕਟਰ ਆ, ਜਿਵੇਂ ਆਪਾਂ ਕਹਦੇ ਬਾਈ ਜੀ ਕੋਕਾ ਪੀਸ, ਦੋ ਹਜ਼ਾਰ ਬਾਈ ਮਾਡਲ ਆ, ਦੇਗੀ ਚੁੱਲ੍ਹੇ ਵਾਲਾ, ਥ੍ਰੀ ਸਪੀਡ ਚ। ਤੇ ਬਾਕੀ ਤੁਹਾਨੂੰ ਬਾਈ ਜੀ ਚਾਲ ਚਲਾਵੇ ਦੀ ਗੱਲ ਵੀ ਕਰਾਂਗੇ ਬਾਈ ਜੀ, ਚਾਲ ਚਲਾਵਾ ਕਿੰਨਾ ਕੁ ਚੱਲਿਆ ਹੋਇਆ। ਚਲੋ ਬਾਈ ਜੀ, ਬਾਕੀ ਚਾਲ ਚਲਾਵਾ ਵੀ ਦੱਸਦੇ ਤੁਹਾਨੂੰ। ਓਨਲੀ ਚੱਲਿਆ ਬਾਈ ਜੀ ਸੱਤ ਸੌ ਪੰਜਾਹ ਘੰਟੇ, ਸੱਤ ਸੌ ਪੰਜਾਹ ਘੰਟੇ ਚੱਲਿਆ ਹੋਇਆ, ਪੰਜ ਸਟਾਰ ਆ, ਓਕੇ ਰਿਪੋਰਟ ਚ ਆ। ਟਾਇਰ ਟੱਪੇ ਵੀ ਅਜੇ ਤੱਕ ਨਾਲ ਦੇ ਨੇਗੇ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇਗੇ। ਥ੍ਰੀ ਸਪੀਡ ਹੈਗਾ, ਰਿਵਰਸ ਪੀਟੀਓ, ਦੇਗੀ ਚੁੱਲ੍ਹੇ ਵਾਲਾ, ਜਿਹਦੀ ਡਿਮਾਂਡ ਵੱਧ ਹੈਗੀ, ਅਲੱਗ ਤੋਂ ਕਲੱਚ ਵਾਲਾ। ਤੇ ਪਿੱਛੇ ਲਿੰਕਾਂ ਵਗੈਰਾ ਤੇ ਨਿਗਾਹ ਵੀ ਮਰਵਾ ਦੇ ਬਾਈ ਜੀ, ਸਾਈਡ ਗੇਅਰ ਚ ਆ ਗਿਆ ਇਹ। ਤੇ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, ਫੁੱਲ ਟੌਪ ਮਾਡਲ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ ਡੀ I। ਤੇ ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਨੇ ਬਾਈ ਜੀ ਜਮਾ ਨਵੇਂ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਪਚੱਤਰ ਅੱਸੀ ਪੈਸੇ। ਸਾਦੀ ਕਟਾਈ ਚ ਆ, ਦੋ ਹਜ਼ਾਰ ਪੰਜ ਮਾਡਲ ਆ ਤੇ ਤਿੰਨ ਲੱਖ ਪੰਜ ਹਜ਼ਾਰ ਰੁਪਿਆ ਡਿਮਾਂਡ ਆ ਬਾਈ ਜੀ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੇ ਅੱਗੇ ਹੈਗਾ ਬਾਈ ਜੀ ਦੋ ਹਜ਼ਾਰ ਤੇਈ ਮਾਡਲ ਆ, ਜਮਾ ਨਵਾਂ। ਬਾਕੀ ਬਾਈ ਜੀ ਦੱਸਣ ਦੇ ਬਾਈ ਚ ਬਾਹਲਾ ਕੁਝ ਹੁੰਦਾ ਨਹੀਂ ਹੈਗਾ। ਤੇ ਚੌਕੜਾ ਟਾਇਰਾਂ ਦਾ ਨਵਾਂ ਗਾ ਇਹਦਾ। ਤੇ ਬਾਕੀ ਤੁਹਾਨੂੰ ਕੰਡੀਸ਼ਨ ਦੱਸ ਹੀ ਦਿੱਤੀ ਬਾਈ ਜੀ। ਤੇ ਦੋ ਸੌ ਸੈਂਤੀ ਘੰਟੇ ਚੱਲਿਆ ਹੋਏਗਾ, ਕੰਪਨੀ ਰਿਕਾਰਡ। ਚੌਕੜਾ ਐਮ ਆਰ ਐਫ ਦਾ ਨਵਾਂ ਗਾ, ਤੇਈ ਮਾਡਲ ਆ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ, ਪਰ ਟਰੈਕਟਰ ਪੂਰਾ ਨਵਾਂ ਗਾ, ਸਾਰਾ ਕੁਝ ਓਕੇ ਰਿਪੋਰਟ ਚ ਪਿਆ। ਜਿਵੇਂ ਆਪਾਂ ਕਹਦੇ ਬਾਈ ਜੀ, ਤੁਹਾਨੂੰ ਏਜੰਸੀ ਜਾਣ ਦੀ ਲੋੜ ਨਹੀਂ ਚਾਹੀਦੀ, ਹਾਰ ਪਾ ਕੇ ਲੈ ਜਾਓ, ਕੋਈ ਗਵਾਂਢੀ ਜੱਜ ਨਹੀਂ ਕਰ ਸਕਦਾਗਾ ਵੀ ਨਵਾਂ ਟਰੈਕਟਰ ਆ ਜਾਂ ਪੁਰਾਣਾ। ਚਲੋ ਬਾਈ ਜੀ, ਡਿਸਟ੍ਰੀਬਿਊਟਰ ਵੀ ਇਹ ਪੂਰਾ ਨਵਾਂ ਪਿਆਗਾ, ਚੈੱਕ ਕਰੋ ਕੰਡੀਸ਼ਨ ਬਾਈ ਜੀ। ਤੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਚਾਰ ਸਟਾਰ ਚ। ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਨੇ ਬਾਈ ਜੀ ਪਚੱਤਰ ਪੈਸੇ ਤੇ ਫਰੰਟ ਟਾਇਰ ਹੈਗੇ ਨੇਗੇ ਪੈਂਹਠ ਕੁ ਪੈਸੇ। ਪੀਬੀ ਇਕੱਤੀ ਮਾਨਸਾ ਦਾ ਨੰਬਰ ਆ ਬਾਈ ਜੀ ਤੇ ਦੋ ਹਜ਼ਾਰ ਅੱਠ ਮਾਡਲ ਆ, ਪਾਵਰ ਸਟੀਅਰਿੰਗ ਆ ਬਾਈ ਜੀ ਤੇ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਕਨੋਪੀ ਵਗੈਰਾ ਤੇ ਨਿਗਾਹ ਮਰਵਾ ਦੇ ਬਾਈ ਜੀ, ਕਨੋਪੀ ਵਗੈਰਾ ਲੱਗੀ ਹੋਈ ਆ, ਚੈੱਕ ਕਰੋ ਕਨੋਪੀ ਬਾਈ ਜੀ, ਓਕੇ ਰਿਪੋਰਟ ਪਿਆ। ਤੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ F E four star, reverse P T O, centre gear। ਜੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰ ਹੈਗੇ ਨੇਗੇ ਸੱਤਰ ਕੁ ਪੈਸੇ, ਫਰੰਟ ਟਾਇਰ ਵੀ ਬਾਈ ਜੀ ਸੱਤਰ ਕੁ ਪੈਸੇ ਨੇ। ਜੇ ਟਾਇਰਾਂ ਦੀ ਗੱਲ ਕਰੀਏ, B K T ਦੇ ਟਾਇਰ ਨੇ, ਚੌਦਾਂ ਵਾਲੇ ਟਾਇਰ ਨੇ ਬਾਈ ਜੀ। ਬਾਕੀ ਰੰਗ ਰੰਗ ਰੂਪ ਤੁਸੀਂ ਦੇਖ ਸਕਦੇ ਹੋਗੇ, ਜਿਵੇਂ ਆਪਾਂ ਕਹਦੇ ਬਾਈ ਜੀ ਬੈਕ ਰਿੰਬਾਂ ਤੇ ਥੋੜੀ ਜਿਹੀ ਟੱਚਿੰਗ ਹੋਈ ਹੋਈ ਹੈਗੀ, ਬਾਕੀ ਤੁਸੀਂ ਦੇਖ ਵੀ ਸਕਦੇ। ਮਾਨਸਾ ਦਾ ਨੰਬਰ ਹੈਗਾ ਇਹ ਵੀ ਬਾਈ ਜੀ। ਇਹ ਇਹ ਮੰਡੀ 'ਚ ਬਾਈ ਜੀ ਜ਼ਿਆਦਾ ਤੁਹਾਨੂੰ ਪੰਜਾਬ ਨੰਬਰ ਟਰੈਕਟਰ ਹੀ ਮਿਲਣਗੇ। ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਚੈੱਕ ਕਰ ਲਓ ਕੰਡੀਸ਼ਨ, ਓਕੇ ਰਿਪੋਰਟ ਪਿਆ। ਤੇ ਅੱਗੇ ਹੈਗਾ ਬਾਈ ਜੀ ਮੀ- ਅਹ ਨਾਭੀ ਸੌ ਵਾਲਾ, ਇੱਕ ਨੀਲੀ ਸੌ ਵਾਲਾ ਆ ਜਾਂਦਾ ਸੀ ਸਵਰਾਜ ਅੱਠ ਸੌ ਪਚਵੰਜਾ ਤੇ ਇਹ ਨਾਭੀ ਸੌ ਵਾਲਾ ਪੁਰਾਣਾ ਮਾਡਲ ਆ ਬਾਈ ਜੀ, ਪਰ ਇੰਜਨ ਗੇਅਰ ਦਾ ਜਿਵੇਂ ਆਪਾਂ ਕਹਦੇ ਪੂਰਾ ਕੋਕਾ ਗਾ ਬਾਈ ਕਹਿੰਦਾ। ਨੜਿੰਨਵੇਂ ਮਾਡਲ ਹੈਗਾ ਤੇ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਸਪੀਕਰ ਵਗੈਰਾ ਨਾਲ ਹੀ ਜਾਣਗੇ। ਤੇਰਾਂ ਦੇ ਟਾਇਰਾਂ 'ਚ ਟਾਇਰ ਹੈਗੇ ਪਚੱਤਰ ਅੱਸੀ ਪੈਸੇ, ਫਰੰਟ ਟਾਇਰ ਨਵੇਂ ਵਾਂਗੂ ਪਏ ਨੇ ਬਾਈ ਜੀ, ਚੈੱਕ ਕਰ ਲਓ ਕੰਡੀਸ਼ਨ। ਤੇ ਅੱਗੇ ਆ ਗਿਆ ਬਾਈ ਜੀ ਮਹਿੰਦਰਾ ਦੋ ਸੌ ਪੈਂਹਠ। ਤੇ ਜਿਵੇਂ ਆਪਾਂ ਕਹਦੇ ਬਾਈ ਜੀ, ਮੈਂ ਜ਼ਿਆਦਾਤਰ ਕਹਿਣਾ ਨਾ ਮੋਗੇ ਮੰਡੀ ਦੀ ਸ਼ਾਨ ਆ। ਲਓ ਬਾਈ ਜੀ, ਟਰੈਕਟਰ ਦੀ ਇਹਦੀ ਕੰਡੀਸ਼ਨ ਚੈੱਕ ਕਰੋ, ਤਰਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਤੇ ਬਾਕੀ ਤੇ ਬਾਕੀ ਆਪਣੇ ਨਾਲ ਬਾਈ ਸ਼ਰਮਾ ਆ ਗਿਆ।
ਇੱਕ ਲੱਖ ਵੀਹ ਹਜ਼ਾਰ ਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਠੀਕ ਹੋ ਬਾਈ ਜੀ? ਠੀਕ ਹੈ ਬਾਈ ਜੀ। ਤੇ ਇਹਦੇ ਨਾਲ ਮੋਹ ਪਿਆਰ ਬਹੁਤ ਆ ਬਾਈ ਨਾਲ। ਠੀਕ ਹੈ ਬਾਈ ਜੀ।
ਬਹੁਤ ਵਧੀਆ।
ਤੇ ਠੀਕ ਹੈ ਬਾਈ ਜੀ, ਧੰਨਵਾਦ।
ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਬਾਈ ਇਹਨਾਂ ਦਾ ਪੇਜ।
ਤੇ ਟਰੈਕਟਰ ਦੇਖ ਲਓ ਬਾਈ ਜੀ, ਬੈਕ ਟਾਇਰ ਦੇ ਨਵੇਂ ਪੈਣਗੇ ਤੇ ਅਗਲੇ ਟਾਇਰ ਵੀ ਹੈਗੇ ਅੱਸੀ ਕੁ ਪੈਸੇ, ਤਰਾਨਵੇਂ ਮਾਡਲ ਆ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਤੇ ਬਾਕੀ ਕੰਡੀਸ਼ਨ ਦਾ ਓਕੇ ਪਿਆ। ਤੇ ਬਾਕੀ ਬਾਈ ਜੀ ਵੀਡੀਓ ਕਿਵੇਂ ਲੱਗੇ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।